ਕਿਉਂ ਤੁਹਾਨੂੰ ਇਹ ਲੱਗ ਰਿਹਾ ਵੀ ਲੋਕਾਂ ਨੂੰ ਇਹ ਮੈਸੇਜ ਦੇਣਾ ਚਾਹੀਦਾ ਵੀ ਵੋਟ ਪਾਓ?
ਜੇ ਤੁਸੀਂ ਵੋਟ ਆਪਣੀ ਖਾਲੀ ਜਾਣ ਦੇ ਰਹੇ ਹੋ ਤਾਂ ਤੁਹਾਡਾ ਹੱਕ ਮੰਗਣ ਦਾ ਕੋਈ ਹੱਕ ਨਹੀਂ ਹੈ। ਤੇ ਜੇ ਆਪਣੀ ਤੁਸੀਂ ਵੋਟ ਹੀ ਨਹੀਂ ਪਾ ਰਹੇ ਹੋ ਤਾਂ ਤੁਸੀਂ ਹੱਕਾਂ ਨੂੰ ਕਿਵੇਂ ਮੰਗੋਗੇ ਆਪਣੇ?
ਇੱਦਾਂ ਕਹਿੰਦੇ ਵੀ ਸਾਡੇ ਵੋਟ ਨਾਲ ਕੋਈ ਫਰਕ ਨਹੀਂ ਪੈਣ ਵਾਲਾ। ਪਿਛਲੀ ਵਾਰ 50 ਲੱਖ ਲੋਕਾਂ ਨੇ ਵੋਟ ਨਹੀਂ ਪਾਇਆ ਸੀ ਆਹੀ ਸੋਚਦੇ ਹੋਏ। ਤਾਂ ਜੇ ਆਪਾਂ ਹਰ ਇੱਕ ਜਾਣਾ ਵੋਟ ਪਾਈਏ, I think ਆਪਾਂ ਜ਼ਿਆਦਾ ਪ੍ਰਭਾਵ ਪਾ ਪਾਵਾਂਗੇ ਤੇ ਆਪਣਾ ਸਮਾਜ ਆਪਾਂ ਸਹੀ ਕਰ ਪਾਵਾਂਗੇ।
ਦੇਖੋ ਜੀ, ਇੱਕ ਨਾ ਨਿਰਾਸ਼ਾਵਾਦ ਜਿਹਾ ਫੈਲਾ ਦਿੱਤਾ ਗਿਆ ਵੀ ਵੋਟ ਨਾਲ ਹੋਣਾ ਕੀ ਹੈ, ਵੋਟ ਨਾਲ ਹੋਣਾ ਕੀ ਹੈ। ਇਹ ਫੈਲਾਇਆ ਉਹਨਾਂ ਵੱਲੋਂ ਜਾਂਦਾ ਜਿਹੜੇ ਇਸ ਚੀਜ਼ ਦਾ ਫਾਇਦਾ ਲੈਣਾ ਚਾਹੁੰਦੇ ਆ ਕਿ ਤੁਸੀਂ ਵੋਟ ਨਾ ਪਾਓ, ਕਿਉਂਕਿ ਜੇ ਤੁਸੀਂ ਵੋਟ ਨਹੀਂ ਪਾਓਗੇ ਤਾਂ ਲੋਕਤੰਤਰ ਕਮਜ਼ੋਰ ਹੋਊਗਾ, ਤੇ ਜੇ ਲੋਕਤੰਤਰ ਕਮਜ਼ੋਰ ਹੋਊਗਾ, ਫਾਇਦਾ ਉਹਨਾਂ ਨੂੰ ਮਿਲੂਗਾ ਜਿਹੜੇ ਚਾਹੁੰਦੇ ਆ ਕਿ ਇਹ ਦੇਸ਼ ਲੋਕਤੰਤਰ ਨਾ ਰਹੇ।
ਮੈਂ ਮਤਲਬ ਚਾਅ ਤਾਂ ਬਹੁਤ ਹੈਗਾ ਵੋਟ ਪਾਉਣ ਦਾ, ਪਰ ਮੈਂ ਇਹੋ ਜਿਹੀ ਪਾਰਟੀ ਨੂੰ ਹੀ ਵੋਟ ਪਾਊਂਗਾ ਕਿ ਜਿਹੜਾ ਸਾਡੇ ਅੱਗੇ ਫਿਊਚਰ ਵਾਸਤੇ ਕੁਝ ਕੰਮ ਕਰੇ, ਨਾ ਕਿ ਪੈਸੇ ਖਾਵੇ।
ਯੂਥ ਜਾਂ ਜਿਹੜਾ ਹੁਣ ਨਵਾਂ ਪੜ੍ਹਿਆ ਲਿਖਿਆ ਯੂਥ ਆ, ਉਹ ਵੋਟਾਂ ਤੋਂ ਕਿਉਂ ਪਾਸੇ ਹਟ ਰਿਹਾ ਕਿ ਕਿਉਂ ਨਹੀਂ ਪਾ ਰਹੇ?
ਇਹਦੇ ਬਾਰੇ ਜਾਗਰੂਕ ਹੀ ਨਹੀਂ ਹੈਗੇ, ਕਿਉਂਕਿ ਪਹਿਲੀ ਵਾਰ ਵੋਟ ਪਾਣੀ ਹੈ ਤਾਂ ਇਹ ਹੋ ਸਕਦਾ ਕਿ ਵੋਟ ਕਦੀ ਪਾਈ ਨਹੀਂ ਹੈ, ਪਾਣੀ ਆਂਦੀ ਨਹੀਂ ਹੈ, ਤਾਂ ਉਹ ਤੋਂ ਸੰਗ ਕੇ ਪਰਾਂ ਹੋ ਰਹੇ ਨੇ। ਤਾਂ ਉਹ ਜੇ ਪੜ੍ਹਿਆ ਲਿਖਿਆ ਸਮਝਦਾਰ ਹੈਗਾ, ਉਹ ਆਪਣੀ ਵੋਟ ਦੀ ਤਾਕਤ ਨੂੰ ਯੂਜ਼ ਕਰਕੇ ਇਹ ਜ਼ਰੂਰ ਕਰੇਗਾ ਕਿ ਮੈਂ ਆਪਣੇ ਆਪਣੇ ਪੱਲੋਂ ਆਪਣਾ ਇੱਕ ਲੀਡਰ ਜ਼ਰੂਰ ਚੁਣਾਂ ਜਿਹੜਾ ਕਿ ਮੇਰੇ ਵਿਊ ਪੁਆਇੰਟ ਦੇ ਅਕੋਰਡਿੰਗਲੀ ਸਹੀ ਕੰਮ ਕਰਦਾ।
ਪੀਏਯੂ ਲੁਧਿਆਣਾ ਦੇ ਵਿੱਚ ਖੜ੍ਹੇ ਆ ਤੇ ਇੱਥੇ ਕਿਸਾਨ ਮੇਲਾ ਚੱਲ ਰਿਹਾ, ਪਰ ਕਿਸਾਨ ਮੇਲੇ ਦੇ ਵਿੱਚ ਕੁਝ ਨੌਜਵਾਨ ਜਿਨ੍ਹਾਂ ਦੇ ਹੱਥਾਂ ਦੇ ਵਿੱਚ ਇਹ ਬੈਨਰ ਫੜੇ ਆ, ਲੋਕਾਂ ਨੂੰ ਵੋਟ ਪਾਉਣ ਦਾ ਇੱਕ ਮੈਸੇਜ ਦੇ ਰਹੇ ਆ ਵੀ ਵੋਟ ਸਾਡੇ ਲਈ ਕਿੰਨੀ ਜ਼ਰੂਰੀ ਆ, ਬਹੁਮਤ ਕਰਨਾ ਕਿੰਨਾ ਜ਼ਰੂਰੀ ਆ। ਪਰ ਉਹ ਜਿਹੜਾ ਮਤ ਆ, ਜਿਹੜਾ ਵੋਟ ਦਾ ਅਧਿਕਾਰ ਆ ਸਾਨੂੰ ਮਿਲਿਆ ਹੋਇਆ, ਉਹ ਅਸੀਂ ਸਹੀ ਤਰੀਕੇ ਨਾਲ ਕਿਵੇਂ ਕਰਨਾ? ਤਾਂ ਅਸੀਂ ਵੀਰ ਨਾਲ ਗੱਲ ਕਰ ਰਹੇ ਸੀ, ਇਹਨਾਂ ਨੇ ਦੱਸਿਆ ਕਿ ਪਿਛਲੀ ਵਾਰ 50 ਲੱਖ ਦੇ ਕਰੀਬ ਜਿਹੜੇ ਨੌਜਵਾਨ ਆ ਜਾਂ ਲੋਕ ਨੇ, ਉਹਨਾਂ ਨੇ ਵੋਟ ਹੀ ਨਹੀਂ ਪਾਈ। ਇੱਕ ਵੋਟ ਨਾ ਪਾਉਣ ਨਾਲ ਕਿੱਡਾ ਨੁਕਸਾਨ ਹੁੰਦਾ ਜਾਂ ਵੋਟ ਪਾਉਣ ਨਾਲ ਕਿੰਨਾ ਫਾਇਦਾ ਹੁੰਦਾ ਜਾਂ ਕਿਉਂ ਪਾਉਣੀ ਚਾਹੀਦੀ ਹੈ, ਕਿਵੇਂ ਪਾਉਣੀ ਚਾਹੀਦੀ ਹੈ, ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਜਿੰਨੇ ਇੱਥੇ ਨੌਜਵਾਨ ਖੜ੍ਹੇ ਨੇ, ਮੁੰਡੇ ਕੁੜੀਆਂ, ਇਹ ਐਨਜੀਓ ਤੋਂ ਨੇ ਤੇ ਲੋਕਾਂ ਨੂੰ ਇੱਕ ਸੁਨੇਹਾ ਦੇ ਰਹੇ ਆ। ਵੀਰੇ, ਕੀ ਹਾਲ ਆ ਤੁਹਾਡਾ?
ਵਧੀਆ ਵੀਰੇ, ਵਧੀਆ ਬਹੁਤ।
ਕੀ ਨਾਮ ਹੈ ਤੁਹਾਡਾ?
ਜਸ਼ਨਜੋਤ ਸਿੰਘ।
ਜਸ਼ਨ, ਮੈਂ ਦੇਖ ਰਿਹਾ ਜਨ ਜਨ ਦੀ ਇਹੀ ਪੁਕਾਰ, ਵੋਟ ਪਾਵਾਂਗੇ ਇਸ ਵਾਰ। ਕਿਉਂ ਤੁਹਾਨੂੰ ਇਹ ਲੱਗ ਰਿਹਾ ਵੀ ਲੋਕਾਂ ਨੂੰ ਇਹ ਮੈਸੇਜ ਦੇਣਾ ਚਾਹੀਦਾ ਵੀ ਵੋਟ ਪਾਓ?
ਵੀਰੇ, ਇਹ ਮੈਸੇਜ ਬਹੁਤ ਜ਼ਰੂਰੀ ਹੈ ਸਾਨੂੰ ਹਰ ਇੱਕ ਬੰਦੇ ਨੂੰ ਦੱਸਣ ਦਾ, ਕਿਉਂਕਿ ਇੱਕ ਬਹੁਤ ਜ਼ਰੂਰੀ ਚੀਜ਼ ਹੁੰਦੀ ਹੈ ਕਿ ਜੇ ਤੁਸੀਂ ਵੋਟ ਛੱਡ ਰਹੇ ਹੋ, ਜੇ ਤੁਸੀਂ ਆਪਣੀ ਵੋਟ ਵੇਕੈਂਟ ਜਾਣ ਦੇ ਰਹੇ ਹੋ, ਤਾਂ ਉਹ ਕਾਊਂਟ ਹੀ ਨਹੀਂ ਹੋ ਰਹੀ ਹੈ। ਤਾਂ ਜਿਹੜੇ ਓਵਰਪਾਵਰ ਕਰ ਰਹੇ ਨੇ, ਜਿਵੇਂ ਜਿਨ੍ਹਾਂ ਦੀ ਵੋਟ ਜਾ ਰਹੀ ਹੈ, ਜਿਨ੍ਹਾਂ ਦੀ ਵੋਟ ਬਿਨਾਂ ਸੋਚੇ ਸਮਝੇ ਜਾ ਰਹੀ ਹੈ, ਉਹ ਇੱਕ ਦਿਸ਼ਾ ਨੂੰ ਜਾ ਸਕਦੀ ਹੈ।
ਜੇ ਤੁਸੀਂ ਵੋਟ ਆਪਣੀ ਖਾਲੀ ਜਾਣ ਦੇ ਰਹੇ ਹੋ ਤਾਂ ਤੁਹਾਡਾ ਹੱਕ ਮੰਨਣ ਦਾ ਕੋਈ ਹੱਕ ਨਹੀਂ ਹੈ।
ਹੂੰ
ਤੇ ਜੇ ਆਪਣੀ ਤੁਸੀਂ ਵੋਟ ਹੀ ਨਹੀਂ ਪਾ ਰਹੇ ਹੋ ਤਾਂ ਤੁਸੀਂ ਹੱਕਾਂ ਨੂੰ ਕਿਵੇਂ ਮੰਗੋਗੇ ਆਪਣੇ?
ਹੂੰ
ਕਿ ਤੁਸੀਂ ਆਪਣੇ ਲੀਡਰਸ ਹੀ ਨਹੀਂ ਨੂੰ ਪਿਕ ਕੀਤਾ, ਤੁਸੀਂ ਸੋਚ ਵਿਚਾਰ ਕਰਕੇ ਆਪਣੇ ਲੀਡਰਸ ਹੀ ਨਹੀਂ ਚੁਣੇ। ਤਾਂ ਇਹ ਹਰ ਜਨ ਦੀ ਇਹ ਪੁਕਾਰ ਕਿਉਂ ਹੈ ਕਿ ਹਰ ਬੰਦੇ ਦੀ ਆਪਣੀ ਪੁਕਾਰ ਹੈ ਕਿ ਆਪਣਾ ਲੀਡਰ ਤਾਂ ਤੁਸੀਂ ਆਪਣਾ ਆਪ ਚੁਣੋ ਨਾ। ਇਹ ਮੈਸੇਜ ਅਸੀਂ ਦੇਣਾ ਚਾਹੁੰਦੇ।
ਕੀ ਲੱਗਦਾ ਹੈਗਾ ਵੀ ਯੂਥ ਜਾਂ ਜਿਹੜਾ ਹੁਣ ਨਵਾਂ ਪੜ੍ਹਿਆ ਲਿਖਿਆ ਯੂਥ ਆ, ਉਹ ਵੋਟਾਂ ਤੋਂ ਕਿਉਂ ਪਾਸੇ ਹਟ ਰਿਹਾ, ਕਿ ਕਿਉਂ ਨਹੀਂ ਪਾ ਰਹੇ? ਕੀ ਰੀਜ਼ਨ ਹੋ ਸਕਦਾ?
ਇਹਦਾ ਮੇਰੇ ਅਕੋਰਡਿੰਗਲੀ ਇਹ ਰੀਜ਼ਨ ਹੋ ਸਕਦਾ ਹੈ ਕਿ ਇਹਦੇ ਬਾਰੇ ਜਾਗਰੂਕ ਹੀ ਨਹੀਂ ਹੈਗੇ, ਕਿਉਂਕਿ ਪਹਿਲੀ ਵਾਰ ਵੋਟ ਪਾਣੀ ਹੈ ਤਾਂ ਇਹ ਹੋ ਸਕਦਾ ਕਿ ਵੋਟ ਕਦੀ ਪਾਈ ਨਹੀਂ ਹੈ, ਪਾਣੀ ਆਂਦੀ ਨਹੀਂ ਹੈ, ਤਾਂ ਉਹ ਤੋਂ ਸੰਗ ਕੇ ਪਰਾਂ ਹੋ ਰਹੇ ਨੇ ਕਿ VOTING ਪਾਣੀ ਤਾਂ ਸਾਨੂੰ ਆਂਦੀ ਨਹੀਂ, ਕੌਣ ਸਿਖਾਏਗਾ
ਮਤਲਬ ਇੰਨੇ ਪੜ੍ਹੇ ਲਿਖੇ ਮਾਹੌਲ ਦੇ ਵਿੱਚ ਸੋਸ਼ਲ ਮੀਡੀਆ ਦਾ ਯੁੱਗ ਆ, ਹਰ ਇੱਕ ਬੰਦਾ, ਹਲੇ ਵੀ ਤੁਸੀਂ ਇਹ ਮੰਨਦੇ ਹੋ ਕਿ ਜਾਗਰੂਕ ਨਹੀਂ ਹੈਗੇ?
ਇਹਦੇ ਬਾਰੇ, ਕਿਉਂਕਿ ਗੱਲ ਨਹੀਂ ਹੋ ਰਹੀ ਹੈ। ਜਦ ਵੱਡੇ ਬਜ਼ੁਰਗ ਇਹਦੇ ਬਾਰੇ ਗੱਲ ਹੀ ਨਹੀਂ ਕਰਨਗੇ ਤਾਂ ਬੱਚੇ ਦੇ ਵਿੱਚ ਆਏਗਾ ਕਿਵੇਂ ਕਿ ਇਹ ਜ਼ਿੰਮੇਵਾਰੀ ਨੂੰ ਕਿਵੇਂ ਸਮਝਣਗੇ ਕਿ ਆਪਾਂ ਵੋਟ ਪਾਣੀ ਕਿੰਨੀ ਜ਼ਰੂਰੀ ਹੁੰਦੀ ਹੈ। ਇਹ ਹੈ ਮੇਰਾ।
ਪੋਲੀਟੀਕਲ ਕਰਪਸ਼ਨ ਕਿੰਨੇ ਕੁ ਮਾਇਨੇ ਰੱਖਦੀ ਆ ਵੀ ਹੋ ਸਕਦਾ ਉਸ ਦੀ ਵਜ੍ਹਾ ਕਰਕੇ ਨਾ ਪਾਉਂਦੇ ਹੋਣ?
ਮੈਨੂੰ ਨਹੀਂ ਲੱਗਦਾ ਕਿ ਜਿਹੜਾ ਅੱਜ ਕੱਲ੍ਹ ਦਾ ਯੂਥ ਹੈ ਉਹ ਪੋਲੀਟੀਕਲੀ ਕਰਪਟ ਵਾਲੀ ਦਿਸ਼ਾ ਦੇ ਵਿੱਚ ਹੈ ਕਿ ਕੋਈ ਇਹਨਾਂ ਦੇ ਉੱਤੇ ਇਹ ਹੈਗਾ ਕਿ ਆਪਾਂ ਕਰਪਸ਼ਨ ਵਾਲੀ ਸਾਈਡ ਜਾਣਾ। ਮੈਨੂੰ ਨਹੀਂ ਲੱਗਦਾ ਇਹ ਹੈ।
ਆਪਾਂ ਕਰਪਸ਼ਨ ਵਾਲੀ ਜਗ੍ਹਾ ਨਹੀਂ ਜਾ ਰਹੇ, ਵੀ ਪੋਲੀਟੀਸ਼ੀਅਨਸ ਦੇ ਵਿੱਚ ਜਾਂ ਸਾਡੇ ਸਿਸਟਮ ਦੇ ਵਿੱਚ, ਰਾਜਨੀਤਿਕ ਸਿਸਟਮ ਦੇ ਵਿੱਚ ਕਰਪਸ਼ਨ ਇੰਨੀ ਜ਼ਿਆਦਾ ਆ ਗਈ ਆ, ਜਾਂ ਇੱਕ ਜਿਹੜੇ ਗਲਤ ਧਾਰਨਾਵਾਂ ਹੈਗੀਆਂ ਉਹ ਇੰਨੀਆਂ ਜ਼ਿਆਦਾ ਹਾਵੀ ਹੋ ਗਈਆਂ ਵੀ ਉਹਦੇ ਕਰਕੇ ਫੈਡ ਅਪ ਨਾ ਹੋਵੇ ਯੂਥ।
ਦੇਖੋ, ਮੇਰਾ ਮੰਨਣਾ ਇਹ ਹੈ ਕਿ ਇੱਕ ਯੂਥ ਜਿਹੜਾ ਪੜ੍ਹਿਆ ਲਿਖਿਆ ਹੈ, ਉਹ ਜੇ ਇਹ ਭਾਵਨਾਵਾਂ ਤੋਂ ਤੰਗ ਆਇਆ ਹੋਇਆ ਹੈ ਤਾਂ ਉਹ ਇਹ ਫੈਸਲਾ ਜ਼ਰੂਰ ਕਰਦਾ ਕਿ ਮੈਂ ਉਹਦੇ 'ਚ ਬਦਲਾਵ ਲਿਆਉਣ ਦੀ ਕੋਸ਼ਿਸ਼ ਜ਼ਰੂਰ ਕਰਨੀ ਹੈ। ਤਾਂ ਉਹ ਜੇ ਪੜ੍ਹਿਆ ਲਿਖਿਆ ਸਮਝਦਾਰ ਹੈਗਾ, ਉਹ ਆਪਣੀ ਵੋਟ ਦੀ ਤਾਕਤ ਨੂੰ ਯੂਜ਼ ਕਰਕੇ ਇਹ ਜ਼ਰੂਰ ਕਰੇਗਾ ਕਿ ਮੈਂ ਆਪਣੇ ਆਪਣੇ ਪੱਲੋਂ ਆਪਣਾ ਇੱਕ ਲੀਡਰ ਜ਼ਰੂਰ ਚੁਣਾ ਜਿਹੜਾ ਕਿ ਮੇਰੇ ਵਿਊ ਪੁਆਇੰਟ ਦੇ ਅਕੋਰਡਿੰਗਲੀ ਸਹੀ ਕੰਮ ਕਰਦਾ।
ਜੀ, ਅੱਗੇ ਸਟੂਡੈਂਟਸ ਨਾਲ ਕਰਦੇ ਹੋ। ਰਾਜੇ, ਕੀ ਨਾਮ ਤੁਹਾਡਾ?
ਹਰਪਲ।
ਹਰਪ੍ਰੀਤ, ਤੁਸੀਂ ਹੈ?
ਹਰਪਲ। ਹਰਪਲ।
ਹਰਪਾਲ। ਨਸ਼ੇ ਨਾਲ ਨਾ ਵੋਟ ਨਾਲ, ਸੌਰੀ, ਨਸ਼ੇ ਨਾਲ ਨਾ ਨੋਟ ਨਾਲ, ਕਿਸਮਤ ਬਦਲੇਗੀ ਵੋਟ ਨਾਲ। ਕਿਸਮਤ ਬਦਲ ਜਾਂਦੀ ਆ, ਮੰਨਦੇ ਹੋ ਇਹ?
ਹਾਂਜੀ।
ਬਹੁਤ ਸਾਰੇ ਯੂਥ ਨਹੀਂ ਵੋਟ ਕਰਦੇ, ਕੀ ਕਾਰਨ ਮੰਨਦੇ ਹੋ, ਕਿਉਂ ਨਹੀਂ ਕਰਦੇ?
I think lack of knowledge. ਉਹਨਾਂ ਨੂੰ ਪਤਾ ਨਹੀਂ ਹੈਗਾ ਵੀ ਸਾਡੇ ਵੋਟ ਪਾਉਣ ਨਾਲ ਇੱਕ ਬਹੁਤ ਜ਼ਿਆਦਾ ਵੱਡਾ ਸਾਡੇ ਤੇ ਪ੍ਰਭਾਵ ਪਊਗਾ। ਘੱਟ ਲੋਕ ਇੱਦਾਂ ਕਹਿੰਦੇ ਵੀ ਸਾਡੇ ਵੋਟ ਨਾਲ ਕੋਈ ਫਰਕ ਨਹੀਂ ਪੈਣ ਵਾਲਾ। ਪਿਛਲੀ ਵਾਰ 50 ਲੱਖ ਲੋਕਾਂ ਨੇ ਵੋਟ ਨਹੀਂ ਪਾਇਆ ਸੀ ਆਹੀ ਸੋਚਦੇ ਹੋਏ। ਤਾਂ ਜੇ ਆਪਾਂ ਹਰ ਇੱਕ ਜਾਣਾ ਵੋਟ ਪਾਈਏ, I think ਆਪਾਂ ਜ਼ਿਆਦਾ ਪ੍ਰਭਾਵ ਪਾ ਪਾਵਾਂਗੇ ਤੇ ਆਪਣਾ ਸਮਾਜ ਆਪਾਂ ਸਹੀ ਕਰ ਪਾਵਾਂਗੇ।
ਪਰ ਬਹੁਤ ਸਾਰੇ ਲੋਕ ਇਹ ਮੰਨਦੇ ਹੁੰਦੇ, ਮੇਰੀ ਬਹੁਤ ਯੂਥ ਨਾਲ ਗੱਲ ਹੁੰਦੀ ਆ, ਉਹ ਕਹਿੰਦੇ ਵੀ ਅਸੀਂ ਵੋਟ ਪਾ ਕੇ ਕੀ ਕਰੀਏ, ਜਿਹਨੂੰ ਅਸੀਂ ਵੋਟ ਪਾਉਂਦੇ ਆ ਉਹ ਐਮਐਲਏ ਜਾਂ ਐਮਪੀ ਵਿਕ ਜਾਂਦਾ।
ਆਪਣੇ ਬੰਦੇ ਨੂੰ ਆਪਣੀ ਸਾਈਡ ਤੋਂ ਪੂਰੀ ਕੋਸ਼ਿਸ਼ ਕਰਨੀ ਚਾਹੀਦੀ ਆ। ਆਪਾਂ ਜੇ ਮਿਲ ਕੇ ਕੁਝ ਕਰਾਂਗੇ ਤਾਂ ਅੱਗੇ ਜਾ ਕੇ ਆਪਾਂ ਨੂੰ ਆਪ ਹੀ ਇਫੈਕਟ ਦੇਖਣ ਨੂੰ ਮਿਲੂਗਾ।
ਤਾਂ ਆਪਾਂ ਸਾਰਿਆਂ ਨੂੰ ਵੋਟ ਕਰਨਾ ਚਾਹੀਦਾ ਹੈ।
ਇੱਧਰ ਇਹ ਨੌਜਵਾਨ ਵੀਰ ਇੱਕ ਹੋਰ ਖੜੇ ਨੇ ਸਾਡੇ ਨਾਲ, ਗੌਰਵ ਜੀ। ਗੌਰਵ ਜੀ, ਤੁਹਾਡੀ ਸੰਸਥਾ ਵੱਲੋਂ ਬਹੁਤ ਸੋਹਣਾ ਇੱਕ ਉਪਰਾਲਾ ਹੈ, ਸਮੇਂ-ਸਮੇਂ ਤੇ ਅਸੀਂ ਤੁਹਾਨੂੰ ਵੇਖਦੇ ਰਹਿੰਦੇ ਹਾਂ, ਤੁਸੀਂ ਸੋਹਣੇ ਉਪਰਾਲੇ ਕਰਦੇ ਰਹਿੰਦੇ ਹੋ ਯੂਥ ਨੂੰ ਅਵੇਅਰ ਕਰਨ ਲਈ, ਤੇ ਅੱਜ ਤੁਸੀਂ ਵੋਟਾਂ ਪ੍ਰਤੀ ਅਵੇਅਰ ਕਰ ਰਹੇ ਹੋ, ਖਾਸ ਕਰਕੇ ਯੂਥ ਨੂੰ, ਜਿਹੜੇ 50 ਲੱਖ ਪਹਿਲਾਂ ਯੂਥ ਨੇ ਵੋਟ ਨਹੀਂ ਪਾਈ। ਕੀ ਰੀਜ਼ਨ ਮੰਨਦੇ ਹੋ, ਕਿਉਂ ਨਹੀਂ ਪਾਉਂਦੇ?
ਦੇਖੋ ਜੀ, ਇੱਕ ਨਾ ਨਿਰਾਸ਼ਾਵਾਦ ਜਿਹਾ ਫੈਲਾ ਦਿੱਤਾ ਗਿਆ ਵੀ ਵੋਟ ਨਾਲ ਹੋਣਾ ਕੀ ਹੈ, ਵੋਟ ਨਾਲ ਹੋਣਾ ਕੀ ਹੈ। ਇਹ ਫੈਲਾਇਆ ਉਹਨਾਂ ਵੱਲੋਂ ਜਾਂਦਾ ਜਿਹੜੇ ਇਸ ਚੀਜ਼ ਦਾ ਫਾਇਦਾ ਲੈਣਾ ਚਾਹੁੰਦੇ ਆ ਕਿ ਤੁਸੀਂ ਵੋਟ ਨਾ ਪਾਓ, ਕਿਉਂਕਿ ਜੇ ਤੁਸੀਂ ਵੋਟ ਨਹੀਂ ਪਾਓਗੇ ਤਾਂ ਲੋਕਤੰਤਰ ਕਮਜ਼ੋਰ ਹੋਊਗਾ, ਤੇ ਜੇ ਲੋਕਤੰਤਰ ਕਮਜ਼ੋਰ ਹੋਊਗਾ, ਫਾਇਦਾ ਉਹਨਾਂ ਨੂੰ ਮਿਲੂਗਾ ਜਿਹੜੇ ਚਾਹੁੰਦੇ ਆ ਕਿ ਇਹ ਦੇਸ਼ ਲੋਕਤੰਤਰ ਨਾ ਰਹੇ। ਇਸੇ ਲਈ ਅਸੀਂ ਨਾ ਆਪ ਵੋਟ ਨਾ ਪਾ ਕੇ ਉਹੋ ਜਿਹੇ ਲੋਕਾਂ ਨੂੰ ਆਪੇ ਹੀ ਰਾਜੇ ਬਣਾ ਦਿੰਦੇ ਆ ਜਿਹੜੇ ਲੋਕ ਰਾਜੇ ਨਹੀਂ ਹੋਣੇ ਚਾਹੀਦੇ। ਅਸੀਂ ਆਪ ਵੋਟ ਨਹੀਂ ਪਾਉਂਦੇ, ਫਿਰ ਅਸੀਂ ਕਹਿੰਦੇ ਆ ਮਾੜਾ ਬੰਦਾ ਜਿੱਤ ਗਿਆ, ਚੰਗਾ ਬੰਦਾ ਜਿੱਤ ਗਿਆ, ਇਹ ਜਿੱਤ ਗਿਆ, ਉਹ ਜਿੱਤ ਗਿਆ। ਆਪਣਾ ਹਿੱਸਾ ਪਾਉਂਦੇ ਨਹੀਂ, ਕੰਪਲੇਂਟ ਕਰਦੇ ਆ। ਇਹ ਉਹ ਗੱਲ ਹੋ ਜਾਂਦੀ, ਮੈਂ ਉਹੀ ਕਹਿੰਦਾ ਵੀ ਕਿਸੇ ਦੇ ਵਿਆਹ 'ਚ ਦੇਣੀ ਦੁੱਕੀ ਨਹੀਂ, ਸ਼ਗਨ ਰੁਪਈਏ ਦਾ ਨਹੀਂ ਦੇਣਾ, ਤੇ ਉੱਥੇ ਜਾ ਕੇ ਕੰਪਲੇਂਟਾਂ 100 ਕਰ ਦੇਣੀਆਂ, ਆਹ ਨਹੀਂ ਸਵਾਦ, ਉਹ ਨਹੀਂ ਸਵਾਦ। ਅਸੀਂ ਖੜਦੇ ਆ, ਪਰਿਵਾਰ ਮੰਨਦੇ ਆ। ਜਿਹੜਾ ਬੰਦਾ ਵਿਆਹ ਤੇ ਕਿਸੇ ਦਾ ਪਰਿਵਾਰ ਮੰਨਦਾ ਹੁੰਦਾ ਨਾ, ਉਹ ਕਦੇ ਵੀ ਕੰਪਲੇਂਟ ਨਹੀਂ ਕਰਦਾ, ਉਹ ਨਾਲ ਖੜ ਕੇ ਹੱਲ ਕਰਾਉਂਦਾ। ਤੇ ਅਸੀਂ ਤਾਂ ਸਾਰਾ ਦੇਸ਼ ਇੱਕ ਪਰਿਵਾਰ ਆ, ਅਸੀਂ ਪੰਜਾਬ ਇੱਕ ਪਰਿਵਾਰ ਆ, ਅਸੀਂ ਦੇਸ਼ ਇੱਕ ਪਰਿਵਾਰ ਆ। ਜੇ ਅਸੀਂ ਇੱਕ ਪਰਿਵਾਰ ਆ, ਅਸੀਂ ਤੋਹਮਤਾਂ ਬਾਅਦ ਚ ਲਾਈਏ, ਪਹਿਲਾਂ ਆਪਣਾ ਫਰਜ਼ ਨਿਭਾਈਏ। ਜੇ ਅਸੀਂ ਫਰਜ਼ ਨਿਭਾਤਾ, ਫਿਰ ਸਾਨੂੰ ਤੋਹਮਤ ਲਾਉਣ ਦਾ ਵੀ ਅਧਿਕਾਰ ਹੈ। ਪਰ ਜੇ ਮੈਂ ਨਿਭਾ ਹੀ ਨਹੀਂ ਰਿਹਾ, ਵੀ ਮੈਂ ਦੇਸ਼ ਦਾ ਹਿੱਸਾ ਹੀ ਨਹੀਂ ਹੈਗਾ, ਜੇ ਮੈਂ ਉਸ ਗਿਣਤੀ 'ਚ ਹੀ ਨਹੀਂ ਆਉਂਦਾ ਜਿਹਨੇ ਆਗੂ ਚੁਣਨਾ ਹੈ, ਫਿਰ ਮੇਰਾ ਕੀ ਹੱਕ ਬਣਦਾ ਕਿ ਮੈਂ ਕੰਪਲੇਂਟ ਕਰਾਂ?
ਮੈਂ ਮੋਸਟਲੀ ਯੂਥ ਨੂੰ ਮਿਲਦਾ ਰਹਿਣਾ, ਬਹੁਤ ਗਿਣਤੀ ਯੂਥ ਦੇ ਇਹ ਸ਼ਿਕਵੇ ਹੁੰਦੇ ਆ ਜਾਂ ਇਹ ਇੱਕ ਉਹ ਕੰਪਲੇਂਟ ਕਰਦੇ ਆ ਕਿ ਅਸੀਂ ਵੀ ਇਹ ਸਾਰੀਆਂ ਰਾਜਨੀਤਿਕ ਪਾਰਟੀਆਂ ਜਿਹੜੀਆਂ ਹੈਗੀਆਂ ਨੇ, ਇੱਕੋ ਹੀ ਥਾਲੀ ਦੇ ਚੱਟੇ ਵੱਟੇ ਆ, ਇੱਕ ਨੂੰ ਲੁਕੋ ਦੋ ਦੂਸਰੇ ਸਾਰੇ ਕਰਪਟ ਹੀ ਤੁਰੇ ਫਿਰਦੇ ਆ। ਆਪਾਂ ਨੂੰ ਵੀ ਪਤਾ ਕਿੰਨੇ ਸਾਰੇ ਐਮਪੀ, ਐਮਐਲਏ ਤੇ ਮੰਤਰੀਆਂ ਦੇ ਕੇਸ ਚੱਲ ਰਹੇ ਆ, ਠੀਕ ਆ ਨਾ? ਵੀ ਅਸੀਂ ਲੀਡਰ ਚੁਣੀਏ ਤਾਂ ਚੁਣੀਏ ਕਿਹੜੇ, ਬਾਰ-ਬਾਰ ਉਹੀ ਰਿਪੀਟ ਹੋਈ ਜਾਂਦੇ, ਉਹਦੇ ਨਾਲੋਂ ਬੈਟਰ ਤਾਂ ਉਹਦਾ ਹੋਰ ਪਾਸੇ ਫਿਊਚਰ ਬਣਾਓ।
ਮੈਂ ਉਹੀ ਕਹਿਣਾ, ਜੇ ਤੁਹਾਨੂੰ ਲੱਗਦਾ ਸਾਰੇ ਹੀ ਚੋਰ ਹੈ, ਜੇ ਤੁਹਾਨੂੰ ਲੱਗਦਾ ਕਿ ਸਾਰੇ ਹੀ ਚੋਰ ਹੈ, ਤਾਂ ਜਾ ਕੇ ਈਵੀਐਮ ਤੇ ਨੋਟਾ ਦਾ ਬਟਨ ਦਬਾਓ ਤੇ ਦੱਸੋ ਕਿ ਸਾਰੇ ਹੀ ਚੋਰ ਹੈ। ਆ ਦੱਸੇਗਾ ਕੌਣ ਕਿ ਸਾਨੂੰ ਤੁਹਾਡੇ ਚੋਂ ਕੋਈ ਨਹੀਂ ਪਸੰਦ? ਆ ਕਿਵੇਂ ਦੱਸੋਗੇ ਤੁਸੀਂ? ਆ ਆਵਾਜ਼ ਚੱਕਣ ਦਾ ਤਰੀਕਾ ਕੀ ਹੈ? ਜਦ ਜ਼ਿਆਦਾ ਲੋਕ ਨੋਟਾ ਦੱਬਣ ਲੱਗ ਜਾਣਗੇ ਤਾਂ ਉੱਥੇ ਗੱਲ ਆ ਜਾਊਗੀ ਜੀ ਕਿ ਵੀ ਲੋਕਾਂ ਨੂੰ ਨਹੀਂ ਪਸੰਦ ਆ ਰਿਹਾ। ਤਾਂ ਜੇ ਤੁਹਾਨੂੰ ਨਹੀਂ ਪਸੰਦ ਕੋਈ, ਤਾਂ ਜਾਓ, ਜਾ ਕੇ ਆਵਾਜ਼ ਚੱਕੋ। ਉਹ ਆਵਾਜ਼ ਕਿਵੇਂ ਚੱਕੋਗੇ? ਨੋਟਾ ਦੱਬ ਕੇ। ਜੇ ਤੁਹਾਨੂੰ ਕੋਈ ਪਸੰਦ ਆ ਤਾਂ ਉਹਨੂੰ ਵੋਟ ਪਾ ਦਿਓ, ਜੇ ਨਹੀਂ ਪਸੰਦ ਤਾਂ ਨੋਟਾ ਤੇ ਵੋਟ ਪਾਓ। ਉਹ ਇਸੇ ਲਈ ਬਣਾਇਆ ਗਿਆ ਤਾਂ ਕਿ ਅਸੀਂ ਦੱਸ ਸਕੀਏ ਲੀਡਰਾਂ ਨੂੰ ਕਿ ਸਾਨੂੰ ਤੁਹਾਡੇ ਚੋਂ ਕੋਈ ਵੀ ਨਹੀਂ ਪਸੰਦ।
ਇੱਕ ਤੁਹਾਡੀ ਈਵੀਐਮ ਵਾਲੀ ਗੱਲ ਤੋਂ ਮੈਨੂੰ ਇੱਕ ਗੱਲ ਯਾਦ ਆ ਗਈ। ਪਿੱਛੇ ਜੇ ਸੁਪਰੀਮ ਕੋਰਟ ਦੇ ਕੁਝ ਵਕੀਲਾਂ ਨੇ ਇਹ ਮੁੱਦਾ ਵੀ ਉਠਾਇਆ ਵੀ ਈਵੀਐਮ ਬੰਦ ਹੋਣੀ ਚਾਹੀਦੀ ਹੈ, ਇਲੈਕਸ਼ਨ ਜਿਹੜੇ ਹੈਗੇ ਆ ਪੁਰਾਣੇ ਸਿਸਟਮ ਮੁਤਾਬਕ ਹੀ ਬੈਲਟ ਪੇਪਰ ਰਾਹੀਂ ਹੋਣੇ ਚਾਹੀਦੇ, ਈਵੀਐਮ ਦੇ ਵਿੱਚ ਵੀ ਗੜਬੜੀ ਹੋ ਰਹੀ ਆ। ਇਹ ਬਹੁਤ ਰਾਜਨੀਤਿਕ ਪਾਰਟੀਆਂ ਦੇ ਉੱਪਰ ਇਹ ਸਵਾਲ ਉੱਠੇ ਨੇ। ਸਹੀ ਮੰਨਦੇ ਹੋ ਇਸ ਗੱਲ ਨੂੰ ਜਾਂ ਗਲਤ ਹੈ?
ਨਹੀਂ ਜੀ, ਮੈਨੂੰ ਨਹੀਂ ਲੱਗਦਾ ਕਿ ਈਵੀਐਮ 'ਚ ਗੜਬੜੀ ਹੁੰਦੀ, ਕਿਉਂਕਿ ਈਵੀਐਮ ਨਾ ਇੱਕ ਕੈਲਕੂਲੇਟਰ ਵਾਂਗ ਮਸ਼ੀਨ ਹੈ, ਉਹ ਇੰਟਰਨੈਟ ਨਾਲ ਕਨੈਕਟਡ ਨਹੀਂ ਹੈ। ਹੈਕ ਉਹ ਚੀਜ਼ ਹੁੰਦੀ ਹੈ ਜਿਹਦੇ 'ਚ ਇੰਟਰਨੈਟ ਹੁੰਦਾ। ਈਵੀਐਮ 'ਚ ਪਹਿਲਾਂ ਤਾਂ ਇੰਟਰਨੈਟ ਹੈ ਨਹੀਂ। ਅੱਛਾ, ਜੇ ਕਿਸੇ ਨੂੰ ਲੱਗਦਾ ਕਿ ਬੂਥਾਂ ਤੇ ਗੜਬੜੀ ਹੁੰਦੀ ਹੈ, ਤੇ ਉਹ ਤਾਂ ਜਦ ਪਰਚੀ ਨਾਲ ਇਲੈਕਸ਼ਨ ਹੁੰਦੇ ਸੀ, ਉਦੋਂ ਵੀ ਬੂਥ ਕੈਪਚਰਿੰਗ ਹੁੰਦੀ ਸੀ।
ਪਰਚੀਆਂ ਦੇ ਇਲੈਕਸ਼ਨਾਂ ਦੇ ਵਿੱਚ ਉੱਥੇ ਇੰਕ ਡੋਲ ਕੇ ਚਲੇ ਜਾਂਦੇ ਸੀ।
ਆ ਚੰਡੀਗੜ੍ਹ ਇਲੈਕਸ਼ਨ।
ਆ ਹੁਣ ਪਰਚੀਆਂ ਵਾਲੇ ਇਲੈਕਸ਼ਨਾਂ ਦੇ ਵਿੱਚ। ਇਸ ਲਈ ਜਿਹੜੀ ਘਪਲੇਬਾਜ਼ੀ ਆ ਜਾਂ ਇਹ ਸਭ ਹੈ, ਉਹਦਾ ਮਸ਼ੀਨ ਨਾਲ ਲੈਣਾ ਦੇਣਾ ਨਹੀਂ ਹੈ, ਉਹ ਤਾਂ ਨੀਤਾਂ ਨਾਲ ਲੈਣਾ ਦੇਣਾ ਹੈ। ਨੀਤਾਂ ਮਾੜੀਆਂ ਹੋਣ ਤਾਂ ਹਰ ਤਰ੍ਹਾਂ ਮਾੜੇ ਕੰਮ ਹੋ ਜਾਂਦੇ ਆ। ਨੀਤਾਂ ਚੰਗੀਆਂ ਹੋਣ ਤੇ ਕੋਈ ਮਸ਼ੀਨਾਂ ਹੋ ਜਾਣ, ਸਭ ਹੋ ਜਾਣ, ਉਹ ਚੰਗੇ ਪਾਸੇ ਹੀ ਸਾਥ ਦਿੰਦੀਆਂ। ਇਸ ਲਈ ਇਹ ਕਹਿ ਕੇ ਵੋਟ ਨਾ ਪਾਣਾ ਵੀ ਮਸ਼ੀਨ ਨਹੀਂ ਠੀਕ, ਇਹ ਗਲਤ ਹੈ। ਕਿਉਂਕਿ ਹੁਣ ਤਾਂ ਅੱਛਾ ਫਿਰ ਜੇ EVM hack ਹੁੰਦੀ ਹੈ, ਹੁਣ ਤਾਂ ਨਾਲ VVPAT ਵੀ ਲਗਾਤੀ, ਤੁਸੀਂ ਚੈੱਕ ਕਰ ਸਕਦੇ ਹੋ ਤੁਹਾਡੀ ਵੋਟ ਕਿੱਧਰ ਜਾ ਰਹੀ ਹੈ। ਅੱਗੇ ਹੁੰਦਾ ਸੀ ਜੀ ਬਟਨ ਇੱਥੇ ਦੱਬਿਆ, ਵੋਟ ਉੱਧਰ ਚਲੀ ਗਈ। ਹੁਣ ਤਾਂ ਉਹ VVPAT ਆ ਗਈ, ਤੁਹਾਨੂੰ ਦਿਖ ਜਾਂਦਾ ਕਿ ਵੋਟ ਕਿੱਧਰ ਨੂੰ ਗਈ ਤੁਹਾਡੀ। ਤਾਂ ਇਸ ਲਈ ਆਹ ਗੱਲਾਂ ਬਣਾਉਣ ਨੂੰ ਜਿੰਨੀ ਮਰਜ਼ੀ ਬਣਾਈ ਜਾਓ, ਮੈਂ ਉਹੀ ਕਹਿਣਾ ਨਾ, ਆਹ ਨੈਰੇਟਿਵ ਉਹ ਲੋਕ ਸਿਰਜਦੇ ਆ ਜਿਹੜੇ ਚਾਹੁੰਦੇ ਆ ਕਿ ਦੇਸ਼ ਲੋਕਤੰਤਰ ਨਾ ਰਹੇ। ਜੇ ਲੋਕਤੰਤਰ ਹੈ ਤਾਂ ਸਾਨੂੰ ਲੋਕਤੰਤਰ ਦੀਆਂ ਨਾ ਜਿਹੜੀਆਂ ਪ੍ਰਕਿਰਿਆਵਾਂ ਹੈ, ਐਕਸਰਸਾਈਜ਼ਸ ਹੈ, ਇਹਦੇ ਵਿੱਚ ਹਿੱਸਾ ਪਾਉਣਾ ਪਏਗਾ।
ਬਿਲਕੁਲ ਜੀ, ਨੀਤਾਂ ਸਹੀ ਹੋਣਗੀਆਂ ਤਾਂ ਸਹੀ ਫਲ ਆਉਣਗੇ। ਅੱਗੇ ਹੋਰ ਵੀ ਆਪਾਂ ਚੱਲਦੇ ਹਾਂ, ਇਹਨਾਂ ਦੀ ਸਾਰੀ ਟੀਮ ਨਾਲ ਵਨ ਬਾਈ ਵਨ ਆਪਾਂ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਰਾਜੇ, ਤੁਹਾਡਾ ਕੀ ਨਾਮ ਆ?
ਕਿਰਪਾ, ਕਿਰਪਾ।
ਕਿਰਪਾ। ਅੱਛਾ, keep calm and go vote.
ਹਾਂਜੀ।
ਹਾਂ, ਤੇ ਤੁਸੀਂ ਵੋਟਾਂ ਪ੍ਰਤੀ ਕੀ ਸਮਝਦੇ ਹੋ?
ਮੈਂ ਇਹ ਸਮਝਦੀ ਹਾਂ ਕਿ ਜੇ ਵੋਟ ਪਾਈਏ, ਭਾਵੇਂ ਤੁਸੀਂ ਨਥਿੰਗ ਤੇ ਜਿਹੜਾ ਨੋ ਵਾਲਾ ਹੁੰਦਾ, ਭਾਵੇਂ ਤੁਸੀਂ ਉਹ ਪਾਓ, ਕਿਸੇ ਨੂੰ ਵੀ ਵੋਟ ਪਾਓ, ਪਰ ਇਹ ਤੁਹਾਡਾ ਜਿਹੜਾ ਬਾਹਰ ਜਿਹੜੇ ਲੋਕੀ ਜਿਹੜੇ ਸਿਲੈਕਟ ਹੋ ਜਾਂਦੇ ਨੇ, ਮੇਬੀ ਉਹ ਤੁਹਾਡੀ ਹੈਲਪ ਕਰ ਪਾਉਣ ਦੀ, ਮਤਲਬ ਦੇਸ਼ ਚੇਂਜ ਹੋ ਸਕਦਾ ਜੇ ਆਪਾਂ ਵੋਟ ਪਾਈਏ। ਇਹ ਉਹਦੇ ਨਾਲ ਤਾਂ ਬਿਲਕੁਲ ਨਹੀਂ ਹੋ ਸਕਦਾ ਨਾ ਜੇ ਆਪਾਂ ਪਾਈਏ ਹੀ ਨਾ। ਥੋੜਾ ਜਿਹਾ ਹੈ ਕਿ ਬੰਦਿਆਂ ਨੂੰ ਪਾਣਾ ਚਾਹੀਦਾ ਵੋਟ, ਬਸ ਇਹ ਹੈ ਮੈਨੂੰ ਹਾਲੇ ਤੱਕ ਜਿੰਨੀ ਮੈਨੂੰ ਨੌਲੇਜ ਹੈ। ਹਾਂਜੀ।
ਅੱਗੇ ਤੁਹਾਡਾ ਨਾਮ ਕੀ ਹੈ ਬੇਟਾ?
ਮਿਸਟੀ।
ਜੀ ਮਿਸਟੀ, ਜਿਹੜਾ ਹੁਣ ਜਿਹੋ ਜਿਹਾ ਸਿਸਟਮ ਆ ਆਪਣਾ ਹੈ ਨਾ, ਬਹੁਤ ਸਾਰੇ ਲੋਕਾਂ ਦੀ ਇਹ ਕੰਪਲੇਂਟ ਹੁੰਦੀ ਹੈ ਵੀ ਜਿਹਨੂੰ ਵੋਟ ਪਾਉਨੇ ਆ ਯਾਰ, ਬਾਅਦ ਦੇ ਵਿੱਚ MLA change ਹੋ ਜਾਂਦੇ ਆ, ਪਾਰਟੀ ਚੇਂਜ ਕਰ ਲੈਂਦੇ ਆ, ਅਸੀਂ ਕੀ ਕਰੀਏ? ਇਹ ਬਹੁਤ ਕੰਪਲੇਂਟ ਕਰਦੇ ਆ, ਤਾਂ ਇਸ ਕਰਕੇ ਵੋਟ ਹੀ ਨਹੀਂ ਪਾਉਂਦੇ ਵੀ ਛੱਡੋ ਪਰੇ, ਹੁਣ ਪਾਉਣੀ ਨਹੀਂ ਹੈ। ਕਿਵੇਂ ਵੇਖਦੇ ਹੋ ਇਸ ਨੂੰ?
मेरा ये पॉइंट ऑफ व्यू है कि वोटिंग जब होती है तो बिना किसी बायसनेस के उनको हमें अलग अलग पॉइंट्स को कंसीडर करके फिर ही वोट डालनी चाहिए। सिर्फ एक पॉइंट को हाईलाइट नहीं करना चाहिए किसी को भी कि अच्छा, इसके अंदर ये क्वालिटी है, मेरे को ये चाहिए तो मैं इसी को वोट डालूंगा। सबकी ओवरऑल पर्सनालिटी को देखना चाहिए, तो मेरा यही मानना है।
ਜੀ ਬਿਲਕੁਲ। ਇੱਕ ਇੱਧਰ ਕਾਕਾ ਖੜਾ। ਬੇਟਾ, ਕੀ ਨਾਮ ਹੈ ਤੁਹਾਡਾ?
ਏਕਮ।
ਏਕਮ। ਏਕਮ, ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਂ 10th 'ਚ ਹਾਂ।
10th ਚੋਂ, ਹਲੇ ਤੁਹਾਡੀ ਵੋਟ ਬਣੀ ਨਹੀਂ ਹੈ ਨਾ, ਕਿ ਬਣ ਗਈ ਹੈ?
ਨਹੀਂ ਬਣੀ ਹਜੇ ਤੱਕ।
ਅੱਛਾ, ਜਦੋਂ ਵੋਟ ਬਣ ਗਈ, ਕਿੰਨਾ ਕੁ ਚਾਅ ਗਾ ਵੀ ਮੈਂ ਵੋਟ ਪਾਉਂਗਾ?
ਮੈਂ ਮਤਲਬ ਚਾਅ ਤਾਂ ਬਹੁਤ ਹੈਗਾ ਵੋਟ ਪਾਉਣ ਦਾ, ਪਰ ਮੈਂ ਇਹੋ ਜਿਹੀ ਪਾਰਟੀ ਨੂੰ ਹੀ ਵੋਟ ਪਾਉਂਗਾ ਕਿ ਜਿਹੜਾ ਸਾਡੇ ਅੱਗੇ ਫਿਊਚਰ ਵਾਸਤੇ ਕੁਝ ਕੰਮ ਕਰੇ, ਨਾ ਕਿ ਪੈਸੇ ਖਾਵੇ।
ਘਰ ਦੇ ਵਿੱਚ ਰਾਜਨੀਤੀ ਬਾਰੇ ਮੰਮੀ ਡੈਡੀ ਨਾਲ ਚਰਚਾ ਹੁੰਦੀ ਰਹਿੰਦੀ ਹੈ, ਗੱਲਬਾਤ ਹੁੰਦੀ ਰਹਿੰਦੀ ਹੈ? ਕੀ ਕਹਿੰਦੇ ਨੇ ਵੀ ਕਿਹੜੀ ਪਾਰਟੀ ਚੰਗੀ ਆ?
ਐਦਾਂ ਹੁਣ ਮੈਂ ਤੁਹਾਨੂੰ ਕੋਈ ਪਾਰਟੀ ਦਾ ਨਹੀਂ ਕਹਿ ਸਕਦਾ ਕਿਹੜੀ ਚੰਗੀ ਹੈ, ਬਟ ਹਾਂ, ਸਾਰੀਆਂ ਵਧੀਆ। ਜਿਹੜੀ ਤੁਹਾਡੇ ਓਪੀਨੀਅਨ 'ਚ ਵਧੀਆ, ਤੁਸੀਂ ਉਹਨੂੰ ਵੋਟ ਪਾਓ।
ਠੀਕ ਹੈ, ਇਹਦਾ ਮਤਲਬ ਚਾਅ ਹੈ, ਹੈ ਨਾ? ਚਲੋ, ਗੁੱਡ ਲੱਕ।
ਬੱਚਿਆਂ ਦੇ ਵਿੱਚ ਚਾਅ ਗਾ, ਕਹਿੰਦੇ ਅਸੀਂ ਵੋਟਾਂ ਪਾਉਣੀਆਂ ਨੇ ਜਦੋਂ ਸਾਡੀ VOTING ਬਣ ਗਈ। ਇਹ ਸੰਸਥਾ ਵੱਲੋਂ ਜਿਹੜਾ ਹੈਗਾ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ, ਕਿਉਂਕਿ ਪਿਛਲੇ ਵਾਰ ਇਲੈਕਸ਼ਨਾਂ ਦੇ ਵਿੱਚ 50 ਲੱਖ ਦੇ ਕਰੀਬ ਨੌਜਵਾਨਾਂ ਨੇ ਇਸ ਕਰਕੇ ਵੋਟਾਂ ਨਹੀਂ ਪਾਈਆਂ ਵੀ ਇਸ ਦੇਸ਼ ਦੇ ਵਿੱਚ, ਇਸ ਮੁਲਕ ਦੇ ਵਿੱਚ ਸਾਡਾ ਭਵਿੱਖ ਨਹੀਂ ਹੈ। ਵੋਟਾਂ ਪਾਉਣ ਤੋਂ ਬਾਅਦ ਰਾਜਨੀਤਿਕ ਪਾਰਟੀਆਂ ਮੁੱਕਰ ਜਾਂਦੀਆਂ ਨੇ, ਉਹਨਾਂ ਦੇ ਜੁਮਲੇ ਨਿਕਲਦੇ ਆ, ਵਾਅਦੇ ਜਿਹੜੇ ਹੈਗੇ ਵਫਾ ਨਹੀਂ ਹੁੰਦੇ, ਤੇ ਅਸੀਂ ਵੋਟ ਪਾ ਕੇ ਕੀ ਕਰਨਾ? ਪਰ ਸਾਡੇ ਕੋਲ ਇੱਕ ਆਪਸ਼ਨ ਹੁੰਦਾ ਨੋਟਾ ਦਾ। ਜੇਕਰ ਸਾਨੂੰ ਕੋਈ ਵੀ ਲੀਡਰ ਚੰਗਾ ਨਹੀਂ ਲੱਗਦਾ, ਕੋਈ ਵੀ ਪਾਰਟੀ ਚੰਗੀ ਨਹੀਂ ਲੱਗਦੀ, ਤਾਂ ਅਸੀਂ ਨੋਟਾ ਦਬਾ ਕੇ ਆਪਣੀ ਆਵਾਜ਼ ਕਾਇਮ ਕਰ ਸਕਦੇ ਹਾਂ। ਬਹੁਤ ਸੋਹਣਾ ਸੁਨੇਹਾ ਦਿੱਤਾ ਇਹਨਾਂ ਨੌਜਵਾਨਾਂ ਨੇ। ਗੱਲਬਾਤ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰਿਓ। ਕੈਮਰਾਮੈਨ ਸੁਰਜੀਤ ਨਾਲ PAU Ludhiana ਤੋਂ ਮੈਂ ਹਰਜਿੰਦਰ ਸਿੱਧੂ।